ਕਿਸਾਨਾਂ ਦੇ ਹੱਕ ਦੇ ਲਈ ਜਗਜੀਤ ਸਿੰਘ ਡੱਲੇਵਾਲ ਜੋ ਨੇ ਕਿਸਾਨਾਂ ਹੱਕਾਂ ਦੇ ਲਈ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਨੇ, ਪੈਂਤੀ ਦਿਨ ਹੋ ਗਏ ਨੇ, ਸਰਕਾਰਾਂ ਨੇ ਹਜੇ ਤੱਕ ਉਹਨਾਂ ਦੀ ਸਾਰ ਨਹੀਂ ਲਈ ਆ। ਪੂਰੇ ਪੰਜਾਬ ਦੇ ਵਿੱਚ ਅੱਜ ਤੀਹ ਤਰੀਕ ਦੀ ਕਾਲ ਬੰਦ ਦਾ ਸੱਦਾ ਸੀ ਤੇ ਖਰੜ ਦੇ ਕੀ ਹਾਲਾਤ ਨੇ, ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧੇ ਹੀ ਖਰੜ ਦੇ ਵਿੱਚ ਤੇ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ, ਜਿੱਥੇ ਕਿਸਾਨਾਂ ਨੇ ਡੱਲੇਵਾਲ ਦੇ ਹੱਕ ਅਤੇ ਕਿਸਾਨੀ ਨੂੰ ਲੈ ਕੇ ਜਿਹੜਾ ਹੈ ਧਰਨਾ ਪ੍ਰਦਰਸ਼ਨ ਕੀਤਾ ਗਿਆ ਹੈ। ਕੀ ਕਹਿੰਦੇ ਨੇ ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਤਸਵੀਰਾਂ।
ਤੁਸੀਂ ਦੇਖ ਰਹੇ ਹੋ ਇਹ ਖਰੜ ਦੇ ਜਿਹੜੇ ਨੇ ਮੇਨ ਬਾਜ਼ਾਰ ਦੇ ਜਿਹੜੇ ਨੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਅੱਜ ਤੀਹ ਤਰੀਕ ਲਈ ਕਿਸਾਨਾਂ ਦੇ ਵੱਲੋਂ ਜਿਹੜਾ ਹੈ ਬੰਦ ਦੀ ਕਾਲ ਕੀਤੀ ਗਈ ਸੀ। ਜੇ ਆਪਾਂ ਗੱਲ ਕਰੀਏ ਕਿਸਾਨਾਂ ਦੇ ਹੱਕ ਦੇ ਵਿੱਚ ਪੂਰਾ ਜਿਹੜਾ ਹੈ ਵਪਾਰੀ ਭਾਈਚਾਰੇ ਨੇ ਵੀ ਜਿਹੜਾ ਹੈ ਕਿਸਾਨਾਂ ਨੂੰ ਸਮਰਥਨ ਦਿੱਤਾ। ਤੇ ਅੱਜ ਖਰੜ ਦਾ ਜੇ ਗੱਲ ਕਰੀਏ ਟੋਟਲੀ ਬਾਜ਼ਾਰ ਜਿਹੜਾ ਹੈ ਕਮਿਸ਼ਟ ਵਾਲਿਆਂ ਦੀ ਦੁਕਾਨਾਂ ਨੂੰ ਛੱਡ ਕੇ, ਮੈਡੀਕਲ ਦੀ ਦੁਕਾਨਾਂ ਨੂੰ ਛੱਡ ਕੇ ਜੇ ਆਪਾਂ ਗੱਲ ਕਰੀਏ ਸਾਰੀਆਂ ਹੀ ਦੁਕਾਨਾਂ ਜਿਹੜੀਆਂ ਨੇ ਪੂਰਨ ਤੌਰ ਤੇ ਬੰਦ ਨੇ ਤੇ ਕਿਸਾਨਾਂ ਨੂੰ ਜਿਹੜਾ ਇਹਨਾਂ ਦੇ ਵੱਲੋਂ ਜਿਹੜਾ ਸਮਰਥਨ ਦਿੱਤਾ ਗਿਆ। ਤੁਸੀਂ ਦੇਖ ਰਹੇ ਹੋ ਸਾਰੀਆਂ ਦੁਕਾਨਾਂ ਦੇ ਉੱਤੇ ਜਿਹੜੇ ਨੇ ਤਾਲੇ ਲੱਗੇ ਹੋਏ ਨੇ। ਤੇ ਜੇ ਗੱਲ ਕਰੀਏ ਸਿਰਫ ਕਮਿਸ਼ਟ ਦੀਆਂ ਦੁਕਾਨਾਂ ਜਿਹੜੀਆਂ ਨੇ, ਮੈਡੀਕਲ ਦੀਆਂ ਜਿਹੜੀਆਂ ਦੁਕਾਨਾਂ ਨੇ ਉਹ ਜਿਹੜੀਆਂ ਖੁੱਲੀਆਂ ਨੇ। ਤੇ ਫਿਲਹਾਲ ਜਿਹੜਾ ਹੈ ਸਾਰਾ ਬਾਜ਼ਾਰ ਜੇ ਆਪਾਂ ਗੱਲ ਕਰੀਏ ਬਿਲਕੁਲ ਜਿਹੜਾ ਬੰਦ ਨਜ਼ਰ ਆ ਰਿਹਾ ਹੈ। ਇਹ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜੇ ਨੇ ਵਪਾਰੀ ਵਪਾਰੀਆਂ ਨੇ ਵੀ ਜਿਹੜਾ ਉਹਨਾਂ ਨੂੰ ਸਾਥ ਦਿੱਤਾ। ਤੁਸੀਂ ਦੇਖ ਰਹੇ ਹੋ ਕਿ ਖਰੜ ਦੇ ਜਿਹੜੇ ਬਾਜ਼ਾਰ ਨੇ ਜਿੱਥੇ ਪੂਰੀ ਰੌਣਕ ਹੁੰਦੀ ਹੈ, ਚਹਿਲ ਪਹਿਲ ਹੁੰਦੀ ਹੈ, ਅੱਜ ਜਿਹੜਾ ਇਹ ਬਾਜ਼ਾਰ ਹੈ ਸੁੰਨਮਸਾਨ ਪਿਆ ਤੇ ਦੁਕਾਨਾਂ ਦੁਕਾਨਾਂ ਜੇ ਆਪਾਂ ਗੱਲ ਕਰੀਏ ਤਕਰੀਬਨ ਸਾਰੀਆਂ ਹੀ ਦੁਕਾਨਾਂ ਜਿਹੜੀਆਂ ਨੇ ਬੰਦ ਨੇ। ਇਹ ਖਰੜ ਦੇ ਬਾਜ਼ਾਰ ਦੇ ਹਾਲਾਤ ਨੇ ਤੇ ਬਾਜ਼ਾਰ ਦੇ ਹਾਲਾਤ ਤੁਹਾਨੂੰ ਦਿਖਾ ਚੁੱਕੇ ਨੇ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜੇ ਵਪਾਰੀ ਭਾਈਚਾਰੇ ਨੇ ਵੀ ਜਿਹੜਾ ਉਹਨਾਂ ਨੂੰ ਪੂਰਨ ਤੌਰ ਤੇ ਸਮਰਥਨ ਦਿੱਤਾ ਹੈ। ਇਹ ਜੇ ਆਪਾਂ ਗੱਲ ਕਰੀਏ ਖਰੜ ਦਾ ਸਰਾਫਾ ਬਾਜ਼ਾਰ ਜਿਹੜਾ ਮੰਨਿਆ ਜਾਂਦਾ, ਜੇ ਸਰਾਫੇ ਬਾਜ਼ਾਰ ਦੀ ਗੱਲ ਕਰੀਏ ਤੁਸੀਂ ਦੇਖ ਰਹੇ ਹੋ ਕਿ ਇਹਨਾਂ ਦੇ ਵੱਲੋਂ ਵੀ ਜਿਹੜਾ ਹੈ ਪੂਰੇ ਭਾਈਚਾਰੇ ਦੇ ਵੱਲੋਂ ਜਿਹੜਾ ਹੈ ਕਿਸਾਨਾਂ ਨੂੰ ਸਮਰਥਨ ਦਿੱਤਾ ਗਿਆ ਤੇ ਮੁਕੰਮਲ ਤੌਰ ਤੇ ਜਿਹੜਾ ਨੇ ਦੁਕਾਨਾਂ ਜਿਹੜੀਆਂ ਨੇ ਬੰਦ ਨੇ। ਤੁਸੀਂ ਦੇਖ ਰਹੇ ਹੋ ਇਹ ਜਿਹੜੀਆਂ ਖਰੜ ਦੀਆਂ ਤੁਹਾਨੂੰ ਅਸੀਂ ਬਾਜ਼ਾਰ ਦੀਆਂ ਤਸਵੀਰਾਂ ਜਿੱਥੇ ਕਿ ਚਹਿਲ ਪਹਿਲ ਹੁੰਦੀ ਸੀ, ਕਹਿੰਦੇ ਪੂਰੀ ਰੌਣਕ ਇਸ ਬਾਜ਼ਾਰ ਦੇ ਵਿੱਚ ਦੇਖਣ ਨੂੰ ਮਿਲਦੀ ਸੀ, ਪਰ ਜੇ ਗੱਲ ਕਰੀਏ ਕਿਸਾਨਾਂ ਦੇ ਹੱਕ ਦੇ ਵਿੱਚ ਸਰਾਫਾ ਬਾਜ਼ਾਰ ਵੀ ਜਿਹੜਾ ਹੈ ਇਹ ਬਿਲਕੁਲ ਬੰਦ ਹੈ ਤੇ ਹੋਰ ਸਾਰੀਆਂ ਟੋਟਲ ਖਰੜ ਦੀਆਂ ਜਿਹੜੀਆਂ ਦੁਕਾਨਾਂ ਨੇ ਉਹ ਬਿਲਕੁਲ ਜਿਹੜੀਆਂ ਨੇ ਬੰਦ ਬੰਦ ਨੇ ਤੇ ਕਿਸਾਨਾਂ ਦੇ ਕਿਸਾਨਾਂ ਨੂੰ ਜਿਹੜਾ ਇਹਨਾਂ ਨੇ ਪੂਰਾ ਸਮਰਥਨ ਦਿੱਤਾ ਹੋਇਆ। ਤੁਸੀਂ ਦੇਖ ਰਹੇ ਹੋ ਜੇ ਕੋਈ ਦੁਕਾਨ ਖੁੱਲੀ ਹੈ ਉਹ ਵੀ ਜਿਹੜੇ ਨੇ ਬੰਦ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਕਿਸਾਨਾਂ ਦੇ ਹੱਕ ਦੇ ਲਈ ਜਿਹੜਾ ਹੈ ਪੂਰੇ ਖਰੜ ਦੇ ਵਪਾਰੀਆਂ ਭਾਈਚਾਰੇ ਦੇ ਵੱਲੋਂ ਜਿਹੜਾ ਪੂਰਨ ਤੌਰ ਤੇ ਸਮਰਥਨ ਦਿੱਤਾ ਗਿਆ।
ਕੇਂਦਰ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸਾਡੇ ਹੱਕ, ਸਾਡੇ ਹੱਕ।
ਦੇਖੋ, ਅੱਜ ਪੈਂਤੀ ਦਿਨ ਹੋ ਚੁੱਕੇ ਆ, ਉਹ ਸਾਡਾ ਜੁਝਾਰੂ ਕਿਸਾਨ ਜਿਹੜਾ ਆਪਣੀ ਜਾਨ ਦੀ ਬਾਜੀ ਲਈ ਬੈਠਾ ਹੈ। ਉਹ ਬੈਠਾ ਕਾਹਦੇ ਵਾਸਤੇ ਹੈ? ਕਿਸਾਨੀ ਵਾਸਤੇ ਨਹੀਂ, ਪੂਰੇ ਪੰਜਾਬ ਦੇ ਵਾਸਤੇ ਬੈਠਾ। ਜੋ ਵੀ ਰੋਟੀ ਖਾਂਦਾ ਜਾਨਵਰ ਹੈ, ਚਾਹੇ ਕਿਸਾਨ ਹੈ, ਚਾਹੇ ਜੀਵਤ ਚੀਜ਼ ਕੋਈ ਵੀ ਹੈ, ਉਹਨੇ ਪੰਜਾਬ ਦੀ ਖੇਤੀ ਨੂੰ ਬਚਾਉਣ ਵਾਸਤੇ ਆਪਣੀ ਜ਼ਿੰਦਗੀ ਦਾਅ ਤੇ ਲਾਈ ਹੋਈ ਹੈ। ਪਰ ਇਹ ਅੰਨ੍ਹੀਆਂ ਬੋਲੀਆਂ ਸਰਕਾਰਾਂ, ਨਾ ਪੰਜਾਬ ਨਾ ਕੇਂਦਰ, ਜਿਨ੍ਹਾਂ ਨੇ ਅੱਜ ਤੱਕ ਉਹਦੀ ਜ਼ਿੰਦਗੀ ਬਚਾਉਣ ਵਾਸਤੇ ਕੋਈ ਗੱਲ ਵੀ ਨਹੀਂ ਕੀਤੀ। ਇਹਨਾਂ ਸਰਕਾਰਾਂ ਨੂੰ ਜਗਾਉਣ ਵਾਸਤੇ ਅਸੀਂ ਚਾਹੁੰਦੇ ਨਹੀਂ ਹੈਗੇ ਵੀ ਲੋਕਾਂ ਨੂੰ ਤੰਗ ਕਰੋ ਜਾਂ ਆਪਾਂ ਸੜਕਾਂ ਰੋਕੋ। ਇਸ ਕਰਕੇ ਅੱਜ ਸਾਨੂੰ ਮਜਬੂਰ ਹੋ ਕੇ ਸਾਰੇ ਪੰਜਾਬ ਦੇ ਵਿੱਚ ਧਰਨੇ ਲਾਉਣੇ ਪਏ ਆ, ਚਾਹੇ ਰੇਲ ਹੈ, ਚਾਹੇ ਬੱਸ ਹੈ, ਚਾਹੇ ਆਪਾਂ ਨੂੰ ਹੋਰ ਵਪਾਰਕ ਅਦਾਰੇ ਆ, ਉਹ ਬੰਦ ਕਰੇ ਆ, ਕਿਉਂਕਿ ਉਹ ਜੁਝਾਰੂ ਕਿਸਾਨ ਦੀ ਜ਼ਿੰਦਗੀ ਬਹੁਤ ਜ਼ਰੂਰੀ ਹੈ। ਪਰ ਸਰਕਾਰ ਗੱਲ ਨਹੀਂ ਕਰਨੀ ਚਾਹੁੰਦੀ। ਸਰਕਾਰ ਨੂੰ ਜਗਾਉਣ ਵਾਸਤੇ ਆਪਾਂ ਧਰਨਾ ਲਾਇਆ।
ਖੇੜੀ ਸਾਹਿਬ, ਆਪਾਂ ਗੱਲ ਕਰੀਏ, ਲੋਕ ਵੀ ਜਿਹੜੇ ਨੇ ਕਈ ਪਰੇਸ਼ਾਨ ਹੋ ਰਹੇ ਨੇ, ਕੋਈ ਐਂਬੂਲੈਂਸ ਵਾਲੇ ਆ ਰਹੇ, ਕੋਈ ਮਰੀਜ਼ ਨੂੰ ਲੈ ਕੇ ਜਾਣਾ, ਉਹਨਾਂ ਨੂੰ ਵੀ ਜਿਹੜੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਜੀ।
ਦੇਖੋ, ਇਹਦੇ ਵਿੱਚ ਇਹ ਬਿਲਕੁਲ ਗਲਤ ਹੈ, ਕਿਸੇ ਨੂੰ ਐਮਰਜੈਂਸੀ ਤੇ ਆਪਾਂ ਨੇ ਰੋਕਣਾ ਨਹੀਂ ਹੈਗਾ।
ਇਹ ਆਪਾਂ ਸਭ ਤੋਂ ਪਹਿਲਾਂ ਰਾਤ ਵੀ ਆਪਣੇ ਭਾਸ਼ਣ ਸੁਣੋ, ਆਪਾਂ ਕਾਲ ਦਿੱਤੀ ਹੈ ਵੀ ਐਮਰਜੈਂਸੀ ਚਾਹੇ ਕੋਈ ਵੀ ਕਿਸੇ ਵੀ ਕਿਸਮ ਦੀ ਆਪਾਂ ਰੋਕਣੀ ਨਹੀਂ ਹੈਗੀ ਐਮਰਜੈਂਸੀ ਨੂੰ। ਵਿਸ਼ੇਸ਼ ਨਾਕਿਆਂ 'ਚ ਆਪਾਂ ਰਾਹ ਰੱਖੇ ਆ, ਉਹਨਾਂ ਨੂੰ ਆਪਾਂ ਫਟਾਫਟ ਨਾਲ ਦੀ ਨਾਲ ਕੱਢਾਂਗੇ, ਕਿਉਂਕਿ ਉਹਨਾਂ ਨੂੰ ਰੋਕਣਾ ਜਿਹੜਾ ਉਹ ਬਹੁਤ ਗਲਤ ਹੁੰਦਾ। ਆਪਾਂ ਨਾ ਅੱਗੇ ਰੋਕਦੇ ਆ ਨਾ ਹੁਣ ਰੋਕਣਾ।
ਜੇ ਇਸ ਧਰਨੇ ਦੇ ਨਾਲ ਵੀ ਸਰਕਾਰ ਨਾ ਜਾਗੀ ਫਿਰ ਕੀ ਕਰੋਗੇ ਜੀ?
ਦੇਖੋ, ਅਗਲਾ ਉਹ ਮੇਰੇ ਇਕੱਲੇ ਦੇ ਬਸ ਨਹੀਂ, ਮੈਂ ਇੱਕ ਆਗੂ ਪੰਜਾਬ ਦਾ ਨਹੀਂ ਕੁਝ ਵੀ ਕਹਿ ਸਕਦਾ। ਉਹਦੇ ਵਾਸਤੇ ਸਾਡੀਆਂ ਜਥੇਬੰਦੀਆਂ ਬੈਠ ਕੇ ਖਨੌਰੀ ਬਾਰਡਰ ਤੇ ਮੀਟਿੰਗ ਕਰਨਗੀਆਂ। ਅਗਲਾ ਐਕਸ਼ਨ ਆ ਜਿਹੜਾ ਇਹਦੇ ਨਾਲੋਂ ਵੀ ਸਖਤ ਕੋਈ ਹੋਰ ਦਿੱਤਾ ਜਾਊ।
ਅਸੀਂ ਤਾਂ ਲੋਕਾਂ ਨੂੰ ਅਪੀਲ ਇਹ ਕਰਦੇ ਹਾਂ ਵੀ ਜਿਹੜਾ ਅੱਜ ਬੰਦ ਦਾ ਸੱਦਾ ਸਾਡਾ, ਇਹ ਮਜਬੂਰ ਹੋ ਕੇ ਦੇਣਾ ਪਿਆ ਅੰਨੀ ਬੋਲੀ ਸਰਕਾਰ ਨੂੰ ਜਗਾਉਣ ਖਾਤਰ। ਅੱਜ ਪੈਂਤੀ ਦਿਨ ਹੋ ਗਏ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠੇ ਨੂੰ। ਅਸੀਂ ਸਰਕਾਰ ਨੂੰ ਜਗਾਉਣੇ ਖਾਤਰ ਅੱਜ ਇਹ ਕਾਲ ਦਿੱਤੀ ਹੈ। ਅਸੀਂ ਕਾਲ ਖਨੌਰੀ ਬਾਰਡਰ ਤੇ ਪੰਧੇਰ ਸਾਹਿਬ ਨੇ ਦਿੱਤੀ ਸੀ, ਅਸੀਂ ਉਹਨਾਂ ਦੇ ਸਪੋਰਟ ਵਾਸਤੇ ਸਾਰੇ ਕਿਸਾਨ ਆਏ ਵੇ ਹਾਂ ਵੀ ਸਰਕਾਰ ਜਿਹੜੀ ਗੂੰਗੀ ਬੋਲੀ ਹੈ, ਜਿਹਦੇ ਕੰਨ ਤੇ ਜੂੰ ਨਹੀਂ ਸਰਕੀ, ਪੈਂਤੀ ਦਿਨ ਹੋ ਗਏ ਇੱਕ ਕਿਸਾਨ ਨੇਤਾ ਪਿਆ ਮਰਨ ਵਰਤ ਤੇ, ਵੀ ਉਹਦੀ ਜਾਨ ਚਲੇ ਜਾਣੀ, ਸਰਕਾਰ ਨੂੰ ਜਗਾਉਣ ਖਾਤਰ ਅਸੀਂ ਬੈਠੇ।
ਜੇ ਗੱਲ ਕਰੀਏ ਪੂਰੇ ਪੰਜਾਬ ਦੇ ਵਿੱਚ ਅੱਜ ਦੁਕਾਨਦਾਰਾਂ ਨੇ ਵੀ ਤੁਹਾਡਾ ਸਾਥ ਦਿੱਤਾ, ਦੁਕਾਨਾਂ ਵੀ ਜਿਹੜੀਆਂ ਨੇ ਤਕਰੀਬਨ ਬੰਦ ਨੇ, ਉਹ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਨ੍ਹਾਂ ਨੇ ਸਾਥ ਦਿੱਤਾ?
ਦੇਖੋ ਜੀ ਦੇਖੋ ਜੀ ਅਸੀਂ ਧੰਨਵਾਦ ਕਰਦੇ ਹਾਂ। ਮੇਰੇ ਕੋਲ ਸਾਰੇ ਲਹਿਦੇ ਲਹਿਦੇ ਅਦਾਰਿਆਂ ਤੇ ਫੋਨ ਆਏ, ਕਹਿੰਦੇ ਕਿਸ ਤਰ੍ਹਾਂ ਕਰਨਾ। ਅਸੀਂ ਕਿਹਾ ਵੀ ਬੰਦ ਰੱਖਿਓ ਬਾਈ। ਬੰਦ ਦਾ ਸਾਥ ਦਿੱਤਾ, ਭਰਵਾਂ ਹੰਗਾਰਾ ਮਿਲਿਆ। ਬੰਦ ਹਰੇਕ ਵਰਗ ਨੇ, ਚਾਹੇ ਕੋਈ ਟਰਾਂਸਪੋਰਟਰ ਹੈ, ਚਾਹੇ ਕਰਿਆਨੇ ਵਾਲੇ ਹੈ, ਚਾਹੇ ਵਪਾਰਕ ਹੈ, ਹਰੇਕ ਵਰਗ ਨੇ ਸਾਨੂੰ ਸਾਥ ਦਿੱਤਾ।
ਪਰ ਆਮ ਜਨਤਾ ਜਿਹੜੀ ਹੈ ਇਸ ਦੇ ਵਿੱਚ ਪਿਸ ਰਹੀ ਹੈ ਜਸਪਾਲ ਜੀ। ਕਈ ਬੰਦਿਆਂ ਨੇ ਜਿਹੜਾ ਕੋਈ ਐਮਰਜੈਂਸੀ ਪੈਂਦੀ ਹੈ, ਕੋਈ ਹੋਰ ਪੈਂਦਾ, ਜਗ੍ਹਾ ਜਗ੍ਹਾ ਜਾਮ ਦੇਖੇ। ਮੈਂ ਹੁਣ ਕੁਰਾਲੀ ਤੋਂ ਹੀ ਆਇਆ ਹਾਂ, ਕੁਰਾਲੀ ਤੇ ਲੈ ਕੇ ਸੌੜਾਂ ਖਰੜ ਤੱਕ ਤਿੰਨ ਜਾਮ ਲੱਗੇ ਹੋਏ ਨੇ, ਲੋਕ ਫਸੇ ਪਏ ਨੇ ਜੀ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਤਾਂ ਇੱਕ ਜਾਮ ਦੀ ਕਾਲ ਦਿੱਤੀ ਸੀ, ਸਰਕਾਰ ਖੁੱਲ੍ਹ ਕੇ ਬਾਹਰ ਆ ਗਏ ਲੋਕ, ਪਬਲਿਕ ਖੁੱਲ੍ਹ ਕੇ ਬਾਹਰ ਆ ਗਈ ਵੀ ਸਰਕਾਰਾਂ ਨੂੰ ਜਗਾਉਣੇ ਖਾਤਰ ਹਰੇਕ ਆਪਣਾ ਗੁੱਸਾ ਸਰਕਾਰ ਪਰ ਲਾਉਂਦਾ। ਹੁਣ ਪਬਲਿਕ ਨੂੰ ਤਾਂ ਪਤਾ ਹੀ ਤਾਂ ਵੀ ਅੱਜ ਬੰਦ ਹੈ, ਉਹਨਾਂ ਨੂੰ ਵੀ ਸਾਡਾ ਸਾਥ। ਜਿਹੜੇ ਇਸ ਤਰ੍ਹਾਂ ਰੁਲਦੇ ਫਿਰਦੇ ਆ ਨਾ, ਜੇ ਐਂਬੂਲੈਂਸ ਆ ਜਾਂਦੀ ਹੈ ਉਹਨੂੰ ਅਸੀਂ ਛੱਡਦੇ ਹਾਂ, ਕਿਸੇ ਦਾ ਪੇਪਰ ਆ ਜਾਂਦਾ, ਕਿਸੇ ਦੀ ਫਲਾਈਟ ਹੈ, ਉਹਨੂੰ ਤਾਂ ਅਸੀਂ ਛੱਡਦੇ ਹਾਂ। ਆ ਟਰੈਕਟਰ ਟਰੈਲੀ ਖੜਾਇਆ ਵਾ, ਜਦੇ ਪਾਸੇ ਕਰ ਦਿੰਦੇ ਹਾਂ। ਜਿਹੜੇ ਮੂਰਖ ਮੱਤੀ ਮਾ ਮੂਰਖ ਬੈਂਸਦੇ ਆ, ਕਿਸੇ ਨੇ ਸੰਸਕਾਰ ਤੇ ਜਾਣਾ ਉਹਨੂੰ ਵੀ ਛੱਡ ਰਹੇ ਹਾਂ ਅਸੀਂ, ਕੋਈ ਵੀ ਹੈ। ਪਰ ਜਿਹੜਾ ਬੈਂਸ ਦਾ ਉਹ ਗਲਤ ਹੈ, ਗਲਤ ਤਰੀਕੇ ਨਾਲ ਉਹਨਾਂ ਦੀ ਸੋਚ ਮਾੜੀ ਹੈ। ਅਸੀਂ ਕਹਿੰਦੇ ਹਾਂ ਵੀ ਅਸੀਂ ਲੜਾਈ ਤੁਹਾਡੀ ਓ ਲੜ ਰਹੇ ਹਾਂ। ਜੇ ਕਣਕ ਅਡਾਨੀਆਂ ਅੰਬਾਨੀਆਂ ਦੇ ਹੱਥਾਂ 'ਮ ਚਲੇਗੀ, ਰਹਿਣਾ ਕਿਸੇ ਦਾ ਕੁਝ ਨਹੀਂ ਹੈ, ਸਾਰਿਆਂ ਦਾ ਹੀ ਜਾਣਾ, ਲੜਾਈ ਉਹਨਾਂ ਦੀ ਵੀ ਹੈ।
ਹਾਲਾਤ ਕੀ ਨੇ ਜਿਹੜੇ ਖਨੌਰੀ ਬਾਰਡਰ ਤੇ ਨੇ, ਡੱਲੇਵਾਲ ਸਾਹਿਬ ਦੇ ਕੀ ਪੋਜੀਸ਼ਨ ਕੀ ਹੈ ਜੀ ਉੱਥੇ?
ਹੁਣ ਤੁਹਾਨੂੰ ਪਤਾ ਹੀ ਹੈ ਪੈਂਤੀ ਦਿਨ ਹੋ ਗਏ, ਉਹ ਤਾਂ ਪਾਣੀ ਤੇ ਛੁੱਟ ਕੁਝ ਵੀ ਨਹੀਂ ਲੈਂਦੇ, ਭੁੱਖ ਹੜਤਾਲ ਤੇ ਬੈਠੇ, ਸਿਰਫ ਕੁਝ ਵੀ ਨਹੀਂ ਪਾਣੀ ਤੇ ਛੁੱਟ ਲੈਂਦੇ। ਹਾਲਾਤ ਤਾਂ ਤੁਸੀਂ ਦੇਖ ਲਓ ਵੀ ਕਿੰਨੇ ਦਿਨ, ਇਹ ਤਾਂ ਫੌਜੀ ਹੋਣ ਤੇ ਨਾਤੇ ਫੇਰ ਵੀ ਬਹੁਤ ਤਕੜੇ ਆ, ਜਿਹੜੇ ਇੰਨੇ ਚਿਰ ਮਾ ਤਾਂ ਡਾਮਾਡੋਲ ਹੋ ਜਾਂਦਾ ਬੰਦਾ।
ਅਗਰ ਨਹੀਂ ਸਰਕਾਰ ਝੁਕੀ ਤਾਂ ਫਿਰ ਕੀ ਕਰੋਗੇ ਜੀ?
ਫੇਰ ਹੁਣ ਐਸਕੇਐਮ ਔਰ ਗੈਰ ਰਾਜਨੀਤਿਕ ਇਹ ਇਕੱਠੇ ਹੋ ਕੇ ਕੋਈ ਫੈਸਲਾ ਐਕਸ਼ਨ ਲਵਾਂਗੇ। ਇਹ ਤਾਂ ਸਿਰਫ ਲੋਕਾਂ ਨੂੰ ਜਗਾਉਣੇ ਵਾਲਾ ਕੰਮ ਹੈ। ਅਸੀਂ ਲੋਕਾਂ ਨੂੰ ਵੀ ਜਾਗਰੂਕ ਕਰ ਰਹੇ ਹਾਂ ਵੀ ਆਪਾਂ ਨੂੰ ਇਕੱਠੇ ਹੋਣੇ ਦੀ ਲੋੜ ਹੈ। ਜਿਸ ਤਰ੍ਹਾਂ ਪਹਿਲਾਂ ਦੋ ਹਜ਼ਾਰ ਵੀਹ ਮਾ ਇਕੱਠੇ ਹੋ ਕੇ ਲੜ ਕੇ ਆਏ ਤੇ ਇਸ ਤਰ੍ਹਾਂ ਹੀ ਲੜਨਾ ਪੈਣਾ।
ਇਹ ਮੋਦੀ ਜੀ, ਮੋਦੀ ਜੀ, ਮੁਲਕ ਨੂੰ ਸਾਂਭ ਲਓ, ਸੰਭਲ ਨਹੀਂ ਰਿਹਾ ਤੁਹਾਤੇ। ਸਾਰਿਆਂ ਨੂੰ ਇੱਕ ਕਰੋ, ਹਿੰਦੂ, ਮੁਸਲਮਾਨ, ਸਿੱਖ, ਈਸਾਈ ਨਾ ਕਰੀ ਜਾਓ, ਸਾਂਭ ਲਓ, ਸਭ ਨੂੰ ਸਾਂਭ ਲਓ।
ਦੇਖੋ, ਪਹਿਲਾਂ ਦਿੱਲੀ ਦੇ ਵਿੱਚ ਤੇਰਾਂ ਮਹੀਨੇ ਪੂਰੇ ਦੇਸ਼ ਕੀ ਵਰਲਡ ਦੇ ਲੋਕਾਂ ਨੇ ਧਰਨਾ ਦਿੱਤਾ ਸੀ। ਦਿੱਲੀ ਦੇ ਵਿੱਚ ਪੂਰਾ ਦੇਸ਼ ਕੀ ਵਰਲਡ ਦੇ ਲੋਕਾਂ ਨੇ ਧਰਨਾ ਦਿੱਤਾ ਸੀ ਔਰ ਉਸ ਸਮੇਂ ਮੋਦੀ ਸਰਕਾਰ ਨੇ ਜਿਹੜੀਆਂ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਸੀ ਉਹ ਮੰਨੀਆਂ, ਲੇਕਿਨ ਜਦੋਂ ਉੱਥੋਂ ਉੱਠ ਗਏ ਤੇ ਜਿਹੜੀ ਮੋਦੀ ਸਰਕਾਰ ਹੈ ਉਹ ਆਪਣੇ ਵਾਅਦਿਆਂ ਤੋਂ ਮੁੱਕਰੀ ਹੈ। ਜਿਹੜੀ ਐਮਐਸਪੀ ਦੇਣ ਦੀ ਔਰ ਇਹਦੇ ਨਾਲ ਦੀਆਂ ਕਰਜ਼ਾ ਮਾਫ ਕਰਨ ਦੀ ਤੇਰਾਂ ਮੰਗਾਂ ਸੀ, ਉਹ ਤੋਂ ਮੋਦੀ ਸਰਕਾਰ ਮੁੱਕਰੀ ਹੈ। ਹੁਣ ਫੇਰ ਦਸ ਮਹੀਨਿਆਂ ਤੋਂ ਖਨੌਰੀ ਬਾਰਡਰ, ਸ਼ੰਭੂ ਬਾਰਡਰ ਤੇ ਕਿਸਾਨ, ਮਜ਼ਦੂਰ ਤੇ ਪੰਜਾਬ ਦੇ ਔਰ ਹਰਿਆਣੇ ਦੇ ਲੋਕ ਧਰਨਾ ਲਾ ਕੇ ਬੈਠੇ ਹੈ। ਉੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾਅ ਤੇ ਲਾਈ ਹੋਈ ਹੈ ਤੇ ਉਹ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਹੈ, ਉਹ ਇਕੱਲੇ ਕੋਈ ਆਪਣੇ ਘਰ ਵਾਸਤੇ ਨਹੀਂ, ਉਹ ਦੇਸ਼ ਦੇ ਕਿਸਾਨਾਂ ਵਾਸਤੇ, ਦੇਸ਼ ਦੀਆਂ ਕਿਸਾਨਾਂ ਦੀਆਂ ਫਸਲਾਂ ਪੂਰੇ ਰੇਟ ਤੇ ਵਿਕਣ ਔਰ ਦੇਸ਼ ਦੇ ਕਿਸਾਨਾਂ ਦਾ ਕਰਜ਼ਾ ਮਾਫ ਹੋਵੇ, ਉਸ ਦੇ ਲਈ ਅੱਜ ਪੈਂਤੀਵੇਂ ਦਿਨ ਉਹ ਭੁੱਖ ਹੜਤਾਲ ਤੇ ਬੈਠੇ ਹੈ।
ਕੀ ਲੱਗ ਰਿਹਾ ਇਹ ਧਰਨਿਆਂ ਧਰਨੇ ਜਿਹੜੇ ਨੇ ਹੱਲ ਨੇ ਜੀ ਇਹ ਮੰਗਾਂ ਨੂੰ ਲੈ ਕੇ ਜੀ ਜੋ ਕਰ ਰਹੇ ਹੋ?
ਦੇਖੋ, ਲੋਕਾਂ ਦਾ ਕੰਮ ਹੈ ਘੋਲ ਕਰਨਾ, ਲੜਾਈ ਲੜਨਾ, ਔਰ ਪਹਿਲਾਂ ਵੀ ਜਿੱਤ ਹੋਈ ਹੈ। ਮੇਰਾ ਖਿਆਲ ਹੈ ਜੇ ਇਸੇ ਤਰ੍ਹਾਂ ਲੋਕ ਇਕੱਠੇ ਹੋ ਕੇ ਹੰਭਲਾ ਮਾਰਨਗੇ, ਜਿਵੇਂ ਅੱਜ ਪੂਰਾ ਪੰਜਾਬ ਤੇ ਦੇਸ਼ ਬੰਦ ਕੀਤਾ, ਉਹਦੇ ਹਿਸਾਬ ਨਾਲ ਇਹ ਕੋਈ ਦਿਨ ਦੂਰ ਨਹੀਂ ਹੈ, ਇਹ ਬਹੁਤ ਜਲਦੀ ਇਹ ਜਿਹੜੀ ਲੜਾਈ ਹੈ ਅਸੀਂ ਜਿੱਤਾਂਗੇ।
ਜਿਹੜਾ ਅੱਜ ਦਾ ਧਰਨਾ ਆਪਣਾ ਜਗਜੀਤ ਸਿੰਘ ਡੱਲੇਵਾਲ ਤੇ ਕਿਸਾਨੀ ਮੰਗਾਂ ਦੇ ਹੱਕ ਦੇ ਵਿੱਚ ਅੱਜ ਜਿਹੜੇ ਸਾਰੇ ਕਿਸਾਨ ਹੈ ਵੱਖ-ਵੱਖ ਜਗ੍ਹਾ ਤੇ ਧਰਨਾ ਲਾ ਰਹੇ, ਸਰਕਾਰ ਨੂੰ ਸੋਚ ਲੈਣਾ ਚਾਹੀਦਾ ਵੀ ਜਿਸ ਤਰ੍ਹਾਂ ਪਹਿਲਾਂ ਲੋਕਾਂ ਨੇ ਕਾਲੇ ਕਾਨੂੰਨ ਰੱਦ ਕਰਨ ਖਾਤਰ ਦਿੱਲੀ ਪਹੁੰਚੇ ਤੇ ਹੁਣ ਉਹ ਦਿਨ ਦੂਰ ਨਹੀਂ, ਹੁਣ ਸਾਰੇ ਕਿਸਾਨ ਇਕੱਠੇ ਹੈ। ਸਰਕਾਰ ਨੂੰ ਛੇਤੀ ਛੇਤੀ ਕਿਸਾਨਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ।
ਕਿਸਾਨ ਜੋ ਕਿਸਾਨ ਜਥੇਬੰਦੀਆਂ, ਉਹ ਵੀ ਤਾਂ ਸਾਡੇ ਭਾਈ ਹੈ, ਸਾਡਾ ਕਾਰੋਬਾਰ ਕਿਸਾਨਾਂ ਦਾ, ਇਹਦੇ ਨਾਲ ਹੀ ਸਾਡਾ ਕਾਰੋਬਾਰ ਹੈ। ਸਰਕਾਰ ਨੂੰ ਇਹਨਾਂ ਦੀਆਂ ਜੋ ਇਕੱਠ ਹੈ ਸਾਡੇ ਇਲਾਕੇ ਦਾ, ਉਹ ਕਿਸਾਨ ਵੀਰ ਹੈ, ਇਹ ਕੋਈ ਦੁੱਖ ਤਕਲੀਫ ਤੱਕ ਇਕੱਠੇ ਹੁੰਦੇ ਅਸੀਂ ਤਾਂ ਇਹਨਾਂ ਦੀਆਂ ਜੋ ਮੰਗਾਂ ਹੈ ਸਰਕਾਰ ਨੂੰ ਮੰਨ ਲੈਣੀ ਚਾਹੀਦੀਆਂ। ਅਸੀਂ ਤਾਂ ਰੋਜ਼ ਦਿਖਾਵੇ ਹੀ ਕਰ ਸਕਦੇ ਹਾਂ, ਸਿਰਫ ਇਹ ਦਿਖਾਵੇ ਸਰਕਾਰ ਤੱਕ ਪਹੁੰਚਾਉਣ ਦੇ ਹੀ ਇਰਾਦੇ ਹੈ।
ਅਸੀਂ ਤਾਂ ਕਰ ਕੁਝ ਨਹੀਂ ਸਕਦੇ, ਅਸੀਂ ਧਰਨੇ ਲਾ ਸਕਦੇ ਹਾਂ, ਬੋਲ ਸਕਦੇ ਹਾਂ। ਕਿਸਾਨਾਂ ਦੀਆਂ ਸਾਡੀਆਂ ਜੋ ਮੰਗਾਂ ਕਿਸਾਨਾਂ ਦੀਆਂ ਉਹ ਮੰਗੀਆਂ ਜਾਣ, ਉਹ ਜਾਇਜ਼ ਮੰਗਾਂ।
ਤੁਸੀਂ ਦੇਖੀਆਂ ਇਹ ਤਸਵੀਰਾਂ, ਜਗਜੀਤ ਸਿੰਘ ਡੱਲੇਵਾਲ ਜੋ ਪੈਂਤੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ, ਕਹਿੰਦੇ ਕਿਸਾਨਾਂ ਨੂੰ ਲੈ ਕੇ, ਕਿਸਾਨੀ ਹੱਕੀ ਨੂੰ ਲੈ ਕੇ ਜਿਹੜੇ ਨੇ ਮਰਨ ਵਰਤ ਤੇ ਬੈਠੇ ਨੇ, ਪਰ ਸਰਕਾਰ ਕਹਿੰਦੇ ਨੇ ਝੁਕ ਨਹੀਂ ਰਹੀ, ਜਿਸ ਲਈ ਅੱਜ ਤੀਹ ਤਰੀਕ ਦਾ ਕਾਲ ਬੰਦ ਸੀ। ਪੂਰਾ ਪੰਜਾਬ ਜੇ ਗੱਲ ਕਰੀਏ, ਸੜਕਾਂ ਜਿਹੜੀਆਂ ਸੁਨਸਾਨ ਹੋਈਆਂ ਪਈਆਂ ਨੇ, ਪੂਰਾ ਪੰਜਾਬ ਜਿਹੜਾ ਬੰਦ ਹੈ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਅਗਰ ਸਰਕਾਰ ਨਹੀਂ ਜਾਗੀ, ਅਗਰ ਸਰਕਾਰ ਨੇ ਕਿਸਾਨਾਂ ਦੇ ਹੱਕ ਦੇ ਲਈ ਕੁਝ ਨਹੀਂ ਕੀਤਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ, ਇਹ ਤਾਂ ਇੱਕ ਟ੍ਰੇਲਰ ਸੀ, ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਵੀ ਜਿਹੜਾ ਹੈ ਵੱਡਾ ਸੰਘਰਸ਼ ਜਿਹੜਾ ਹੈ ਲੋਕਾਂ ਨੂੰ ਦੇਖਣ ਦੇ ਵਿੱਚ ਮਿਲ ਸਕਦਾ ਹੈ। ਤੇ ਲੋਕ ਜਿਹੜੇ ਨੇ, ਆਮ ਲੋਕ ਇਸ ਦੇ ਵਿੱਚ ਪਿਸ ਰਹੇ ਨੇ, ਪਰ ਕਹਿੰਦੇ ਨੇ ਐਂਬੂਲੈਂਸ, ਅਗਰ ਕਿਸੇ ਨੂੰ ਐਮਰਜੈਂਸੀ ਹੈ, ਕਿਸੇ ਦੀ ਫਲਾਈਟ ਹੈ, ਕੋਈ ਮਰੀਜ਼ ਹੈ, ਕਿਸੇ ਦਾ ਪੇਪਰ ਹੈ, ਉਹਨਾਂ ਨੂੰ ਜਿਹੜੀ ਹੈ ਕਿਸਾਨਾਂ ਦੇ ਵੱਲੋਂ ਛੂਟ ਦਿੱਤੀ ਗਈ ਹੈ। ਫਿਲਹਾਲ ਸੌ ਦੀ ਇੱਕ ਗੱਲ ਹੈ ਕਿ ਕਿਸਾਨ ਝੁਕਣੇ ਨੂੰ ਤਿਆਰ ਨਹੀਂ ਹੈ, ਸਰਕਾਰ ਵੀ ਅੜੇ ਰਵੱਈਏ ਦੇ ਉੱਤੇ ਆਈ ਹੋਈ ਹੈ। ਹੁਣ ਦੇਖਣਾ ਹੈ ਕਿ ਇਹੋ ਜਿਹੇ ਸੰਘਰਸ਼ਾਂ ਦਾ ਸਰਕਾਰ ਤੇ ਕੀ ਅਸਰ ਪੈਂਦਾ ਤੇ ਕੀ ਸਿੱਟਾ ਨਿਕਲਦਾ ਹੈ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।